ਸਤਿ ਸ੍ਰੀ ਅਕਾਲ ਦੋਸਤੋ, ਅੱਜ ਫੇਰ ਇੱਕ ਨਵੀਂ ਕਵਿਤਾ ਲੈ ਕੇ ਹਾਜ਼ਰ ਹਾਂ ਜੀ। ਜੇ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਹੋ ਹੱਕ ਸੱਚ ਤੇ ਕਿਰਤ ਦੀ ਰੋਟੀ ਸਭ ਨੂੰ ਦੇ ਦੇਵੀਂ, ਭਾਵੇਂ ਕੁਝ ਨਾ ਹੋਵੇ ਬਹੁਤਾ ਜਿਗਰਾ ਦੇ ਦੇਵੀਂ। ਹੱਕ ਸੱਚ ਤੇ ਕਿਰਤ ਦੀ ਰੋਟੀ ਸਭ ਨੂੰ ਦੇ ਦੇਵੀਂ, ਭਾਵੇਂ ਕੁਝ ਨਾ ਹੋਵੇ ਬਹੁਤਾ ਜਿਗਰਾ ਦੇ ਦੇਵੀਂ। ਬਣ ਕੇ ਚੰਗਾ ਮੈਸੇਜ ਦੇਈਏ ਸਭ ਨਿਆਣਿਆਂ ਨੂੰ, ਬਾਬਾ ਨਾਨਕ ਸੋਝੀ ਬਖਸ਼ੀ ਤੇਰੇ ਨਿਮਾਣਿਆਂ ਨੂੰ। ਬਾਬਾ ਬਣ ਕੇ ਸੋਝੀ ਬਖਸ਼ੀ ਤੇਰੇ ਨਿਮਾਣਿਆਂ ਨੂੰ। ਘਰ ਕਿਸੇ ਦੇ ਦੁੱਖ ਨਾ ਹੋਵੇ, ਸੁੱਖ ਸਭਨਾਂ ਦੇ ਰੱਖੀਂ। ਭਾਈ ਭਾਈ ਦੇ ਨਾਲ ਤੂੰ ਖੜ ਕੇ ਉਮਰ ਵਧਾ ਦੀਂ ਅੱਖੀਂ। ਹੋ ਘਰੇ ਕਿਸੇ ਦੇ ਦੁੱਖ ਨਾ ਹੋਵੇ, ਸੁੱਖ ਸਭਨਾਂ ਦੇ ਰੱਖੀਂ। ਭਾਈ ਭਾਈ ਦੇ ਨਾਲ ਤੂੰ ਖੜ ਕੇ ਉਮਰ ਵਧਾ ਦੀਂ ਅੱਖੀਂ। ਕਾਰੋਬਾਰਾਂ ਵਿੱਚ ਵਾਧੂ ਰੱਖੀਂ ਸਾਰੇ ਲਾਣਿਆਂ ਨੂੰ, ਬਾਬਾ ਨਾਨਕ ਸੋਝੀ ਬਖਸ਼ੀ ਤੇਰੇ ਨਿਮਾਣਿਆਂ ਨੂੰ। ਓ ਬਾਬਾ ਬਣ ਕੇ ਸੋਝੀ ਬਖਸ਼ੀ ਤੇਰੇ ਨਿਮਾਣਿਆਂ ਨੂੰ। ਗਰੀਬੀ ਵਿੱਚੋਂ ਕੱਢ ਲਿਆਈ ਆਪਣੇ ਕਾਮਿਆਂ ਨੂੰ, ਰਹਿੰਦੇ ਨਿਤ ਨੇ ਸੁਣਦੇ ਬਾਬਾ ਕਿਸੇ ਦੇ ਤਾਨਿਆਂ ਨੂੰ। ਹੋ ਗਰੀਬੀ ਵਿੱਚੋਂ ਕੱਢ ਲਿਆਈ ਆਪਣੇ ਕਾਮਿਆਂ ਨੂੰ, ਰਹਿੰਦੇ ਨਿਤ ਨੇ ਸੁਣਦੇ ਬਾਬਾ ਕਿਸੇ ਦੇ ਤਾਨਿਆਂ ਨੂੰ। ਸਾਰੀ ਉਮਰ ਹੀ ਲੰਘੀ ਹੁਣ ਤਾਂ ਛੱਡ ਨਿਤਾਣਿਆਂ ਨੂੰ, ਬਾਬਾ ਬਣ ਕੇ ਸੋਝੀ ਬਖਸ਼ੀ ਤੇਰੇ ਨਿਮਾਣਿਆਂ ਨੂੰ। ਹੋ ਬਾਬਾ ਨਾਨਕ ਸੋਝੀ ਬਖਸ਼ੀ ਤੇਰੇ ਨਿਮਾਣਿਆਂ ਨੂੰ। ਹੋ ਜੀਵਨ ਕਮਲਾ ਕੀ ਕੀ ਲਿਖਦਾ ਮੁੱਠੀ ਦੇ ਵਿੱਚ ਰੱਖੀਂ, ਭੂੰਦੜ ਦੇ ਵਿੱਚ ਬਣੇ ਸਿਆਣਾ ਬਾਹਰ ਨਾ ਉੱਠੇ ਮੱਖੀ। ਹੋ ਜੀਵਨ ਕਮਲਾ ਕੀ ਕੀ ਲਿਖਦਾ ਮੁੱਠੀ ਦੇ ਵਿੱਚ ਰੱਖੀਂ, ਭੂੰਦੜ ਦੇ ਵਿੱਚ ਬਣੇ ਸਿਆਣਾ ਬਾਹਰ ਨਾ ਉੱਠੇ ਮੱਖੀ। ਲਾਜ ਨਾ ਭੋਰਾ ਲੱਗ ਜੇ ਬਾਬਾ ਤੇਰੇ ਬਾਣਿਆਂ ਨੂੰ, ਬਾਬਾ ਨਾਨਕ ਸੋਝੀ ਬਖਸ਼ੀ ਤੇਰੇ ਨਿਮਾਣਿਆਂ ਨੂੰ। ਬਾਬਾ ਬਣ ਕੇ ਸੋਝੀ ਬਖਸ਼ੀ ਤੇਰੇ ਨਿਮਾਣਿਆਂ ਨੂੰ। ਧੰਨਵਾਦ ਦੋਸਤੋ, ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।